ਕਿ ਜਿਹੜੀ ਸਾਡੀ ਯੁਵਾ ਜਨਰੇਸ਼ਨ ਹੈ, ਜੈਨ ਜੀ ਜਿਹਨੂੰ ਅਸੀਂ ਬੋਲਦੇ ਆ, ਉਹ ਇਸ ਚੀਜ਼ ਨੂੰ ਅੱਗੇ ਅਵੇਅਰ ਹੋ ਕੇ ਅੱਗੇ ਆਵੇ। ਤੁਸੀਂ ਦੁਕਾਨਾਂ ਤੇ ਜਾਓ, ਇੱਕ ਤਾਂ ਤੁਹਾਡਾ ਭਾਈਚਾਰਾ ਵੱਧਦਾ, ਇੱਕ ਜਦੋਂ ਲੋਕਲ ਦੁਕਾਨਦਾਰ ਤੋਂ ਖਰੀਦੋਗੇ, ਦੁਕਾਨਦਾਰ ਵੀ ਅੱਗੇ ਵਧੇਗਾ, ਸਾਡੇ ਦੇਸ਼ ਦੀ ਆਪਣਾ ਸ਼ਹਿਰ ਅੱਗੇ ਵਧੇਗਾ, ਸ਼ਹਿਰ ਵਧੇ ਅੱਗੇ ਵਧੇਗਾ, ਦੇਸ਼ ਦੀ ਅਰਥ ਵਿਵਸਥਾ ਵੀ ਅੱਗੇ ਵਧੇਗੀ। ਜਿੰਨਾ ਸਸਤਾ ਸਮਾਨ ਤੁਹਾਨੂੰ ਦੁਕਾਨਦਾਰ ਦੇ ਸਕਦਾ ਹੈ, ਮੈਂ ਤੁਹਾਨੂੰ ਸੌ ਪਰਸੈਂਟ ਸ਼ੋਰ ਕਰ ਸਕਦਾ, ਤੁਹਾਨੂੰ ਆਨਲਾਈਨ ਨਹੀਂ ਮਿਲ ਸਕਦਾ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਨਾਰਾ ਦਿੱਤਾ ਸੀ, "ਸਵਦੇਸ਼ੀ ਅਪਣਾਓ, ਭਾਰਤ ਕੋ ਆਗੇ ਬੜਾਓ।"
ਸੈਕਟਰ ਸਤਾਰਾਂ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਚੰਡੀਗੜ੍ਹ ਦੇ ਵਪਾਰ ਮੰਡਲ ਦੇ ਬਹੁਤ ਸਾਰੇ ਸਾਥੀ ਜੁੜੇ ਨੇ ਔਰ ਕੀ ਪ੍ਰੋਗਰਾਮ ਰੱਖਿਆ ਹੋਇਆ ਸੀ, ਉਹਨਾਂ ਤੋਂ ਹੀ ਆਪਾਂ ਜਾਣਕਾਰੀ ਲਵਾਂਗੇ। ਜਿਸ ਤਰੀਕੇ ਨਾਲ ਬਹੁਤ ਸਾਰਾ ਸਮਾਨ ਆਨਲਾਈਨ ਹੁੰਦਾ ਹੈ, ਸੋ ਉਸੇ ਤੇ ਹੀ ਚਰਚਾ ਰਹੇਗੀ। ਅ, ਸਰ, ਸਤਿ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਕੀ ਅੱਜ ਦਾ ਪ੍ਰੋਗਰਾਮ ਕੀ ਸੀ ਜਿਹੜਾ ਰੱਖਿਆ ਹੋਇਆ ਸੀ ਇੱਥੇ ਸਪੈਸ਼ਲ ਤੁਹਾਡੇ ਵੱਲੋਂ?
ਅੱਜ ਅਸੀਂ ਵੋਕਲ ਫੋਰ ਟੂ ਲੋਕਲ ਰੱਖਿਆ ਸੀ ਪ੍ਰੋਗਰਾਮ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਨਾਰਾ ਦਿੱਤਾ ਸੀ, "ਸਵਦੇਸ਼ੀ ਅਪਣਾਓ, ਭਾਰਤ ਕੋ ਆਗੇ ਬੜਾਓ।" ਉਸ ਸੰਦਰਭ ਦੇ ਵਿੱਚ ਪੂਰੀਆਂ ਸਟੇਟਸ, ਹਰ ਸਟੇਟਸ ਆਪਣਾ ਆਪਣਾ ਪ੍ਰੋਗਰਾਮ ਕਰਦੀਆਂ ਪਈਆਂ ਨੇ। ਅਸੀਂ ਲੋਕਾਂ ਨੂੰ ਅਵੇਅਰ ਕਰਦੇ ਪਏ, ਖਾਸ ਤੌਰ ਤੇ ਜਿਹੜੇ ਸਾਡੇ ਯੁਵਾ ਵਰਗ ਹੈ, ਜੈਨ ਜੀ ਹੈਗੇ ਨੇ, ਉਹਨਾਂ ਨੂੰ ਅਸੀਂ ਅਵੇਅਰ ਕਰਦੇ ਪਏ ਹਾਂ ਕਿ ਵੀ ਜਿਹੜਾ ਸਮਾਨ ਹੈ ਉਹ ਤੁਸੀਂ ਲੋਕਲ ਦੁਕਾਨਾਂ ਤੇ ਜਾ ਕੇ ਖਰੀਦੋ। ਔਰ ਮਜਬੂਰੀ ਹੈ ਕਿਸ ਤਰ੍ਹਾਂ ਖਰੀਦਣਾ ਪੈਂਦਾ, ਅਦਰਵਾਈਜ਼ ਤੁਸੀਂ ਦੁਕਾਨਾਂ ਤੇ ਜਾਓ, ਇੱਕ ਤਾਂ ਤੁਹਾਡਾ ਭਾਈਚਾਰਾ ਵੱਧਦਾ ਹੈ, ਇੱਕ ਜਦੋਂ ਲੋਕਲ ਦੁਕਾਨਦਾਰ ਤੋਂ ਖਰੀਦੋਗੇ, ਦੁਕਾਨਦਾਰ ਵੀ ਅੱਗੇ ਵਧੇਗਾ, ਸਾਡੇ ਦੇਸ਼ ਦੀ ਆਪਣਾ ਸ਼ਹਿਰ ਅੱਗੇ ਵਧੇਗਾ, ਸ਼ਹਿਰ ਵਧੇ ਅੱਗੇ ਵਧੇਗਾ, ਦੇਸ਼ ਦੀ ਅਰਥ ਵਿਵਸਥਾ ਵੀ ਅੱਗੇ ਵਧੇਗੀ। ਸਾਡਾ ਦੇਸ਼, ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਨਾਰਾ ਦਿੱਤਾ ਸੀ ਕਿ ਵੀ ਸਾਡੇ ਦੇਸ਼ ਜਿਹੜਾ ਹੈਗਾ, ਦੇਸ਼ ਦੀ ਤੀਸਰੀ ਅਰਥ ਵਿਵਸਥਾ ਬਣਨ ਦੇ ਨਜ਼ਦੀਕ ਹੈ ਜਾਂ ਅਸੀਂ ਉਹਨੂੰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਦੇਣਾ, ਪਾਰਟੀਸਪੇਸ਼ਨ ਦੇਣਾ ਹੈ। ਔਰ ਉਸ ਸੰਦਰਭ ਦੇ ਵਿੱਚ ਅਸੀਂ ਅੱਜ ਪ੍ਰੋਗਰਾਮ ਰੱਖਿਆ ਸੀ। ਔਰ ਤੁਹਾਡੇ ਮਾਧਿਅਮ ਦੇ ਨਾਲ ਮੈਂ ਇੱਕ ਗੱਲ ਜਿਹੜੀ ਯੁਵਾ ਜਨਰੇਸ਼ਨ ਹੈ ਉਹਨਾਂ ਨੂੰ ਕਹਿਣਾ ਚਾਹਾਂਗਾ, ਕਿਉਂਕਿ ਉਹ ਸਾਡੇ ਦੇਸ਼ ਦਾ ਆਉਣ ਦੇ ਟਾਈਮ ਵਾਲਾ ਫਿਊਚਰ ਹੈ। ਅਗਰ ਉਹ ਇਸ ਚੀਜ਼ ਨੂੰ ਫੋਲੋ ਕਰਨਗੇ, ਮੈਨੂੰ ਲੱਗਦਾ ਕਿ ਅਸੀਂ ਆਪਣੇ ਦੇਸ਼ ਨੂੰ ਤਰੱਕੀ ਕਰਨ ਦੇ ਵਿੱਚ ਔਰ ਆਪਣੇ ਸ਼ਹਿਰ ਦੀ ਤਰੱਕੀ ਕਰਨ ਦੇ ਵਿੱਚ ਸਾਨੂੰ ਕੋਈ ਵੀ ਨਹੀਂ ਰੋਕ ਸਕਦਾ।
ਪਰ ਦੇਖਿਆ ਜਾਂਦਾ ਕਿ ਅੱਜ ਬਹੁਤ ਸਾਰੇ ਲੋਕ ਨੇ ਬਾ ਕਾਫੀ ਸੋਹਲ ਹੋ ਗਏ ਨੇ, ਜਾਣਾ ਨਹੀਂ ਚਾਹੁੰਦੇ ਹੈਗੇ ਮਾਰਕੀਟ ਦੇ ਵਿੱਚ, ਆਨਲਾਈਨ ਸਮਾਨ ਆਉਂਦਾ ਤੇ ਕਾਫੀ ਡ- ਯਾਨੀ ਉੱਥੇ ਝਾਂਸੇ ਦੇ ਵਿੱਚ ਵੀ ਆ ਸਕ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਜਿੱਦਾਂ ਲੋਕ ਆਨਲਾਈਨ ਸਮਾਨ ਮੰਗਾਉਂਦੇ ਨੇ, ਇਹ ਚੀਜ਼ਾਂ ਖਤਮ ਹੋਣੀਆਂ ਚਾਹੀਦੀਆਂ ਨੇ? ਕਿਉਂਕਿ ਦੁਕਾਨਦਾਰ ਅੱਜ ਦੇਖਿਆ ਜਾਂਦਾ ਵਪਾਰ ਮੰਡਲ ਜਿਹੜਾ ਬਹੁਤ ਘੱਟ ਯਾਨੀ ਖਤਮ ਹੁੰਦਾ ਜਾ ਰਿਹਾ ਇਸ ਚੀਜ਼ ਨੂੰ ਲੈ ਕੇ।
ਨਹੀਂ, ਦੇਖੋ, ਉਸੀ ਨੂੰ ਜਾਗਰਤ ਕਰਨ ਵਾਸਤੇ ਹੀ ਅਸੀਂ ਇਹ ਪ੍ਰੋਗਰਾਮ ਕੀਤਾ ਹੈ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਦੋਂ ਤੋਂ ਨਾਰਾ ਦਿੱਤਾ ਹੈ। ਔਰ ਦੂਸਰੀ ਗੱਲ ਸਾਡਾ, ਮੈਂ ਤੁਹਾਡੇ ਮਾਧਿਅਮ ਨਾਲ ਵੀ ਦੁਬਾਰਾ ਫਿਰ ਕਹਿਣਾ ਚਾਹਾਂਗਾ ਕਿ ਜਿਹੜੀ ਸਾਡੀ ਯੁਵਾ ਜਨਰੇਸ਼ਨ ਹੈ, ਜੈਨ ਜੀ ਜਿਹਨੂੰ ਅਸੀਂ ਬੋਲਦੇ ਹਾਂ, ਉਹ ਇਸ ਚੀਜ਼ ਨੂੰ ਅੱਗੇ ਅਵੇਅਰ ਹੋ ਕੇ ਅੱਗੇ ਆਵੇ। ਔਰ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ ਅਸੀਂ ਜਿਹੜੀ ਗੱਲ ਤੁਸੀਂ ਕਹਿਣ ਲੱਗੇ ਸੀ, ਜਿਹੜਾ ਆਪਾਂ ਆਨਲਾਈਨ ਸਮਾਨ ਮੰਗਾਉਂਦੇ ਆ, ਤੁਸੀਂ ਰੋਜ਼ ਦੇਖਿਆ ਹੋਵੇ ਠੱਗੀਆਂ ਹੋ ਰਹੀਆਂ ਨੇ ਔਰ ਸਮਾਨ ਡੁਪਲੀਕੇਟ ਆ ਰਿਹਾ।
ਜੀ।
ਉਹ ਚੀਜ਼ ਨੂੰ ਘੱਟੋ ਘੱਟ ਜਿਹੜਾ ਦੁਕਾਨਦਾਰ ਹੈ, ਦੁਕਾਨਦਾਰ ਕੋਲ ਤੁਸੀਂ ਪਰਚੇਜ਼ ਕਰਦੇ ਹੋ, ਉਹ ਤੁਹਾਨੂੰ ਗਰੰਟੀ ਦਿੰਦਾ, ਵਾਰੰਟੀ ਦਿੰਦਾ, ਉਹਨੂੰ ਅੱਖ ਦੀ ਸ਼ਰਮ ਹੁੰਦੀ ਹੈ। ਔਰ ਬ- ਜਦੋਂ ਤੁਸੀਂ ਮਾਰਕੀਟਾਂ ਜਿਹੜਾ ਅੱਜ ਦੀ ਡੇਟ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਹੈ, ਜਿਹੜੀ ਯੁਵਾ ਪੀੜ੍ਹੀ ਨੂੰ ਬਹੁਤ ਸਮਝਣ ਦੀ ਲੋੜ ਹੈ ਕਿ ਜਿਹੜਾ ਸਾਡਾ ਸਮਾਜ ਹੈ ਕਿਤੇ ਹੋਰ ਪਾਸੇ ਜਾ ਰਿਹਾ।
ਜੀ
ਬੱਚੇ ਆਪਣੇ ਕਮਰੇ 'ਚ ਬੈਠੇ ਹੋਏ ਨੇ, ਤੁਸੀਂ ਉਹਨੂੰ ਆਪਣਾ ਆਨਲਾਈਨ ਸਮਾਨ ਮੰਗਾਉਂਦੇ ਨੇ, ਯੂਜ਼ ਕਰਦੇ ਨੇ, ਛੱਡਦੇ ਨੇ, ਖਤਮ ਕਰਦੇ ਨੇ। ਦੇਸ਼ ਦੇ ਪੈਸੇ ਦੀ ਬਰਬਾਦੀ, ਆਪਣੇ ਦੇਸ਼ ਦਾ ਪੈਸਾ ਦੂਸਰੇ ਮੁਲਕਾਂ 'ਚ ਆ ਰਿਹਾ। ਉਹਦੇ ਨਾਲ ਬੈਟਰ ਹੈ ਕਿ ਵੀ ਜੇ ਅਸੀਂ ਆਪਣੇ ਨਾਲੇ ਇੱਕ ਸਭ ਤੋਂ ਵੱਡੀ ਗੱਲ ਹੈ, ਅਸੀਂ ਆਪਣੇ ਮਾਂ-ਬਾਪ, ਭੈਣ ਭਰਾ, ਜਿਹੜੇ ਸਾਡੇ ਤਾਏ ਚਾਚੇ, ਜਿਹੜੇ ਸਾਡੇ ਜੁਆਇੰਟ ਫੈਮਿਲੀ ਚੱਲਦੀਆਂ ਸੀ, ਦੇਖੋ ਪਹਿਲਾਂ ਜੁਆਇੰਟ ਫੈਮਿਲੀ ਤੋਂ ਸਿੰਗਲ ਫੈਮਿਲੀ ਤੇ ਆਏ। ਜਿਹੜਾ ਭਾਈਚਾਰਾ ਸੀਗਾ ਉਹ ਕਿਤੇ ਨਾ ਕਿਤੇ ਖਤਮ ਹੋ ਰਿਹਾ।
ਜੀ
ਛੋਟੇ ਪਰਿਵਾਰਾਂ 'ਚ ਤਾਂ ਅਸੀਂ ਆਏ ਹੀ ਹਾਂ ਔਰ ਐਟਲੀਸਟ ਅਸੀਂ ਘਰਾਂ 'ਚ ਵੀ ਅਲੱਗ-ਅਲੱਗ ਹੋ ਗਏ ਹਾਂ। ਆਪਣੇ ਮੋਬਾਈਲ ਦੇ ਉੱਤੇ ਬਿਜ਼ੀ ਹੈ ਜਾਂ ਸਮਾਨ ਮੰਗਾਉਣ 'ਚ ਜਾਂ ਉੱਦਾਂ ਦੀ ਚੀਜ਼ਾਂ ਦੇਖਣ ਦੇ ਵਿੱਚ, ਉੱਧਰੋਂ ਦੀ ਅਸੀਂ ਆਰਡਰ ਕਰਦੇ ਹਾਂ। ਜਿਹੜੇ ਮਾਂ-ਬਾਪ ਦਾ ਪਿਆਰ ਕੀ ਹੁੰਦਾ ਹੈ ਜਾਂ ਬੱਚਿਆਂ ਦਾ ਪਿਆਰ ਕੀ ਹੁੰਦਾ, ਉਹ ਵੀ ਅਸੀਂ ਭੁੱਲਦੇ ਜਾ ਰਹੇ ਹਾਂ।
ਜੀ।
ਐਟਲੀਸਟ ਘੱਟੋ ਘੱਟ ਤੁਹਾਡੇ ਮਾਧਿਅਮ ਨਾਲ ਮੈਂ ਬੜੇ ਜ਼ੋਰ ਦੇ ਕੇ ਗੱਲ ਕਹਿਣੀ ਚਾਹਾਂਗਾ, ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ ਆਪਣੇ ਮਾਂ-ਬਾਪ ਨਾਲ ਜਾਂ ਭੈਣ ਭਰਾਵਾਂ ਨਾਲ, ਜਿਹਦੇ ਨਾਲ ਵੀ ਹਸਬੈਂਡ ਵਾਈਫ ਵੀ ਜਾਂਦੇ ਨੇ, ਤਾਂ ਤੁਹਾਨੂੰ ਘੱਟੋ ਘੱਟ ਉੱਤੇ ਇੱਕ ਇਨਵਾਇਰਮੈਂਟ ਮਿਲਦਾ, ਇੱਕ ਭਾਈਚਾਰਾ ਮਿਲਦਾ, ਤੁਹਾਨੂੰ ਕੁਛ ਆਪਣੇ ਨਾਲ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਦਾ। ਔਰ ਸਾਰੀ ਚੀਜ਼ਾਂ ਦੇਖੋ, ਜਦੋਂ ਕਦੀ ਦੇਸ਼ ਤੇ ਆਫਤ ਆਉਂਦੀ ਹੈ, ਐਟਲੀਸਟ ਵਪਾਰੀ ਹੀ ਕੰਮ ਆਉਂਦਾ ਨਾ। ਵਪਾਰੀ ਅੱਜ ਦੀ ਡੇਟ 'ਚ ਇੱਕ ਚੀਜ਼ ਹੋਰ ਕਹਿਣਾ ਚਾਹਾਂਗਾ, ਕੰਪੀਟੀਸ਼ਨ ਦਾ ਟਾਈਮ ਆ ਗਿਆ। ਕੰਪੀਟੀਸ਼ਨ ਦੇ ਟਾਈਮ ਤੇ ਜਿੰਨਾ ਸਸਤਾ ਸਮਾਨ ਤੁਹਾਨੂੰ ਦੁਕਾਨਦਾਰ ਦੇ ਸਕਦਾ ਹੈ, ਮੈਂ ਤੁਹਾਨੂੰ ਹੰਡਰਡ ਪਰਸੈਂਟ ਸ਼ੋਰ ਕਰ ਸਕਦਾ, ਤੁਹਾਨੂੰ ਆਨਲਾਈਨ ਨਹੀਂ ਮਿਲ ਸਕਦਾ। ਉਹ ਦੱਸਦੇ ਕੁਛ ਨੇ, ਦਿਖਾਉਂਦੇ ਕੁਛ ਨੇ, ਕਰਦੇ ਕੁਛ ਨੇ। ਇਹ ਚੀਜ਼ਾਂ ਤੋਂ ਤੁਹਾਨੂੰ ਨਿਜਾਤ ਮਿਲੇਗੀ, ਐਟਲੀਸਟ ਬਾਜ਼ਾਰਾਂ 'ਚ ਰੌਣਕ ਵਧੇਗੀ ਔਰ ਰੌਣਕ ਵਧੇਗੀ ਤਾਂ ਆਪਣੇ ਦੇਸ਼ ਦੀ ਅਰਥ ਵਿਵਸਥਾ ਹੀ ਵਧੇਗੀ ਤਾਂ ਵਪਾਰ ਵੀ ਤਰੱਕੀ ਕਰੇਗਾ।
ਸਰ, ਤੁਹਾਡੇ ਤੋਂ ਸਵਾਲ ਲਵਾਂਗੇ। ਦੇਖਿਆ ਜਾਂਦਾ ਕਿ ਅੱਜ ਵੱਡੇ ਵੱਡੇ ਮਾਲ ਬਣ ਚੁੱਕੇ ਨੇ, ਕਿਉਂਕਿ ਆਪਣੇ ਜਿਹੜੇ ਛੋਟੇ ਵਪਾਰੀ ਨੇ ਉਹ ਬਹੁਤ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਡਾਊਨ ਹੁੰਦੇ ਜਾ ਰਹੇ ਨੇ। ਵੱਡੇ ਮਾਲਾਂ ਨੇ ਕਹਿੰਦੇ ਇਹ ਛੋਟੀਆਂ ਦੁਕਾਨਾਂ ਖਾ ਲਿੱਤੀਆਂ। ਤੁਹਾਨੂੰ ਕੀ ਲੱਗਦਾ, ਜਿੱਥੇ ਸਮਾਨ ਸਸਤਾ ਮਿਲਦਾ ਵੱਡੇ ਮਾਲਾਂ ਦੇ ਵਿੱਚ ਉਹੀ ਉਸ ਤੋਂ ਡਬਲ ਮਿਲਦਾ, ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜਾ ਅੱਜ ਦਾ ਪ੍ਰੋਗਰਾਮ ਅਸੀਂ ਕੀਤਾ ਇਸ ਸੈਕਟਰ ਸਤਾਰਾਂ ਦੇ ਵਿੱਚ, ਇਹ ਇੱਕ ਨੈਸ਼ਨਲ ਟ੍ਰੇਡਰ ਵੈਲਫੇਅਰ ਬੋਰਡ ਬਣਿਆ ਦਿੱਲੀ ਲੈਵਲ ਤੇ, ਗਵਰਨਮੈਂਟ ਆਫ ਇੰਡੀਆ ਨੇ ਬਣਾਇਆ। ਉੱਥੋਂ ਪ੍ਰੋਗਰਾਮ ਆਇਆ ਸੀ ਔਰ ਇਹ ਪ੍ਰੋਗਰਾਮ ਸਾਰੇ ਦੇਸ਼ 'ਚ ਹੋ ਰਹੇ ਨੇ। ਇਹ ਸਾਡੀ ਦੋ ਤਰ੍ਹਾਂ ਦੀ ਅਵੇਅਰਨੈਸ ਅਸੀਂ ਅੱਜ ਕੀਤੀ ਹੈ। ਇੱਕ ਤਾਂ ਇੱਕ ਸਵਦੇਸ਼ੀ ਸਮਾਨ ਤੁਸੀਂ ਯੂਜ਼ ਕਰੋ ਔਰ ਵੇਚੋ। ਸਵਦੇਸ਼ੀ ਮੀਨਸ ਵੀ ਅਸੀਂ ਇੰਡੀਆ ਦਾ ਸਮਾਨ ਬਣਿਆ ਹੋਇਆ ਵੇਚਣਾ, ਨਾ ਕਿ ਚਾਈਨਾ ਦਾ ਵੇਚਣਾ, ਉਹੀ ਅਸੀਂ ਯੂਜ਼ ਕਰਨਾ। ਦੂਸਰਾ ਕਿ ਅਸੀਂ ਵਪਾਰੀਆਂ ਕੋਲੋਂ, ਦੁਕਾਨਦਾਰਾਂ ਕੋਲ ਸਮਾਨ ਖਰੀਦੀਏ ਔਰ ਨਾ ਕਿ ਅਸੀਂ ਆਨਲਾਈਨ ਲਈਏ। ਮੈਂ ਦੇਖਿਆ ਕਿ ਡਾਟਾ ਦੱਸਦਾ ਹੈ ਕਿ ਚਾਲੀ ਪਰਸੈਂਟ ਆਨਲਾਈਨ ਮਾਲ ਵਾਪਸ ਜਾਂਦਾ।
ਜੀ।
ਉਹ ਮਾਲ ਜਿਹੜਾ ਦੇਖਣ ਨੂੰ ਪਿਕਚਰ 'ਚ ਡਿਫਰੈਂਟ ਨਜ਼ਰ ਆਉਂਦਾ ਤੇ ਤੁਸੀਂ ਜਦੋਂ ਉਹਨੂੰ ਐਕਚੁਅਲ ਦੇਖਦੇ ਹੋ ਤਾਂ ਡਿਫਰੈਂਟ ਹੁੰਦਾ।
ਜਾਂ ਕਈ ਵਾਰੀ ਸਾਈਜ਼ ਨਹੀਂ ਪੂਰਾ ਆਉਂਦਾ। ਜਦੋਂ ਅਸੀਂ ਦੁਕਾਨ ਤੇ ਸਮਾਨ ਲਵਾਂਗੇ ਤਾਂ ਤੁਸੀਂ ਉਹਨੂੰ ਪਾ ਕੇ ਵੀ ਦੇਖ ਲਓਗੇ, ਉਹਨੂੰ ਹੱਥ ਨਾਲ ਪਰਖ ਵੀ ਲਓਗੇ ਔਰ ਠੀਕ ਤਰ੍ਹਾਂ ਲੈ ਕੇ ਜਾਓਗੇ। ਔਰ ਅੱਜ ਤੁਸੀਂ ਸਤਾਰਾਂ ਸੈਕਟਰ 'ਚ ਖੜ੍ਹੇ ਹੋ, ਹਰ ਦੁਕਾਨ ਦੇ ਵਿੱਚ ਪੰਜਾਹ, ਚਾਲੀ ਪਰਸੈਂਟ, ਪੰਜਾਹ ਪਰਸੈਂਟ, ਸੱਠ ਪਰਸੈਂਟ ਡਿਸਕਾਊਂਟ ਚੱਲ ਰਿਹਾ, ਜਿਹੜਾ ਕਿ ਆਨਲਾਈਨ ਨਹੀਂ ਹੁੰਦਾ ਇੰਨਾ। ਔਰ ਤੁਸੀਂ ਮਾਲ ਨੂੰ ਚੈੱਕ ਕਰਕੇ ਵੀ ਲੈ ਸਕਦੇ ਹੋ ਔਰ ਮਾਲ ਨੂੰ ਸਸਤਾ ਵੀ ਮਿਲ ਰਿਹਾ। ਇਸ ਕਰਕੇ ਸਾਡੀ ਇਹ ਅਵੇਅਰਨੈਸ ਡਰਾਈਵ ਹੈ, ਲੋਕਾਂ ਨੂੰ ਸਮਝਾਵਾਂਗੇ, ਪਬਲਿਕ ਨੂੰ ਵੀ ਸਮਝਾਵਾਂਗੇ, ਵਪਾਰੀਆਂ ਨੂੰ ਵੀ ਸਮਝਾਵਾਂਗੇ ਕਿ ਦੁਕਾਨ ਤੇ ਸਮਾਨ ਲਓ ਤਾਂ ਕਿ ਤੁਹਾਨੂੰ ਪਰਸਨਲ ਸਰਵਿਸ ਵੀ ਮਿਲੇਗੀ, ਪਰਸਨਲ ਟੱਚ ਵੀ ਮਿਲੇਗਾ ਔਰ ਤੁਹਾਡੀ ਕੰਪਲੇਂਟ ਵੀ ਦੁਕਾਨਦਾਰ ਸੁਣੇਗਾ।
ਸਰ, ਤੁਹਾਨੂੰ ਕੀ ਲੱਗਦਾ ਕਿ ਕਮੀਆਂ ਕਿੱਥੇ ਰਹਿ ਗਈਆਂ? ਕਿਉਂਕਿ ਜਿਵੇਂ ਜਿਵੇਂ ਅੱਗੇ ਅੱਗੇ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਕਿ ਆਪਾਂ ਹੀ ਜ਼ਿਆਦਾ ਅਪਡੇਟ ਹੁੰਦੇ ਜਾ ਰਹੇ ਹਾਂ ਜਾਂ ਤਾਂ ਫਿਰ ਲੋਕਾਂ ਦੇ ਵਿੱਚ ਆਲਸਪਣਾ ਜ਼ਿਆਦਾ ਆ ਗਿਆ ਇਹਨਾਂ ਚੀਜ਼ਾਂ ਨੂੰ ਲੈ ਕੇ?
ਜੀ, ਲੋਕਾਂ ਦੇ ਵਿੱਚ ਆਲਸਪਣ ਆ ਗਿਆ। ਘਰ ਬੈਠੇ ਲੋਕ, ਕਈ ਵਾਰੀ ਟਾਈਮ ਨਹੀਂ ਹੁੰਦਾ, ਲੋਕ ਜੌਬ ਕਰਦੇ ਆ, ਲੇਟ ਆਉਂਦੇ ਆ, ਤਾਂ ਉਹਨਾਂ ਨੂੰ ਲੱਗਦਾ ਕਿ ਰਾਤ ਦੇ ਟਾਈਮ ਵੀ ਤੁਸੀਂ ਕਰ ਸਕਦੇ ਹੋ। ਪਰ ਫਿਰ ਵੀ ਅਸੀਂ ਅੱਜ ਹੁਣ ਅਵੇਅਰਨੈਸ ਸਾਡੀ ਇਹੀ ਹੋਏਗੀ ਕਿ ਥੋੜ੍ਹਾ ਟਾਈਮ ਨਿਕਾਲਣਾ ਚਾਹੀਦਾ, ਬਾਹਰ ਆਉਣਾ ਚਾਹੀਦਾ ਔਰ ਆ ਕੇ ਖੁਦ ਸ਼ਾਪ ਪਰਚੇਜ਼ਿੰਗ ਦੁਕਾਨਾਂ ਤੋਂ ਹੀ ਕਰਨੀ ਚਾਹੀਦੀ ਹੈ।
ਸਰ, ਲਾਸਟ ਸਵਾਲ, ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਬਿਲਕੁਲ ਤੁਹਾਡੇ ਮਾਧਿਅਮ ਨਾਲ ਚੰਡੀਗੜ੍ਹ ਵਪਾਰ ਮੰਡਲ ਦੇ ਪ੍ਰਧਾਨ ਦੇ ਨਾਤੇ ਮੈਸੇਜ ਦੇਣਾ ਚਾਹਾਂਗਾ ਅੱਜ ਦੀ ਯੁਵਾ ਪੀੜ੍ਹੀ ਨੂੰ ਕਿ ਐਟਲੀਸਟ ਅਗਲਾ ਸਮੇਂ ਤੁਸੀਂ ਸ਼ਹਿਰ ਦੇਸ਼ ਦਾ ਫਿਊਚਰ ਹੋ ਔਰ ਤੁਸੀਂ ਦੇਸ਼ ਨੂੰ ਅੱਗੇ ਕਿਹੜੇ ਪਾਸੇ ਲੈ ਕੇ ਜਾਣਾ, ਇਹ ਤੇ ਤੁਹਾਡੇ ਤੇ ਬੜਾ ਡਿਪੈਂਡ ਕਰਦਾ। ਦੇਸ਼ ਦੀ ਅਰਥ ਵਿਵਸਥਾ ਕਿੱਦਾਂ ਕੇ ਲੈ ਕੇ ਜਾਣੀ ਹੈ, ਦੇਸ਼ ਕਿਹੜੀ ਦਿਸ਼ਾ ਨਾਲ ਚੱਲੇਗਾ, ਇਹ ਤੈਅ ਕਰਨਾ ਆਉਣ ਵਾਲੀ ਪੀੜ੍ਹੀ ਨੇ ਸਾਡੀ ਨੇ। ਔਰ ਜੇ ਪੀੜ੍ਹੀ ਬਾਹਰ ਨਿਕਲੇਗੀ ਔਰ ਜਿਹੜਾ ਭਾਈਚਾਰਾ ਖਤਮ ਹੋ ਰਿਹਾ, ਮੈਂ ਤੁਹਾਡੇ ਮਾਧਿਅਮ ਨਾਲ ਬਿਲਕੁਲ ਕਲੀਅਰ ਉਹ ਕਹਿਣਾ ਚਾਹਾਂਗਾ ਕਿ ਆਉਣ ਵਾਲੇ ਟਾਈਮ ਤੇ ਅਸੀਂ ਇੰਨਾ ਕੁ ਭਾਈਚਾਰਾ ਆਪਣਾ ਖਤਮ ਕਰ ਲਾਂਗੇ, ਜੇ ਅਸੀਂ ਇਹ ਚੀਜ਼ਾਂ ਤੋਂ ਨਾ ਉਹ ਠੱਲ ਪਾਈ, ਅਸੀਂ ਕਿਤੇ ਨਾ ਕਿਤੇ ਗਲਤ ਦਿਸ਼ਾ ਨਾਲ ਚੱਲ ਜਾਂਗੇ। ਔਰ ਬਿਲਕੁਲ ਮਾਰਕੀਟਾਂ 'ਚ ਆਉਣਾ ਚਾਹੀਦਾ ਔਰ ਆਪਣਾ ਜਿਹੜਾ ਪਰਿਵਾਰ ਹੈ ਉਹਦੇ ਘੱਟੋ ਘੱਟ ਜਿਹੜਾ ਜਿਹੜਾ ਇੱਕ ਮਾਹੌਲ ਹੁੰਦਾ ਉਹ ਜਿਹੜਾ ਖਤਮ ਹੋ ਰਿਹਾ, ਉਹ ਐਟਲੀਸਟ ਸਾਨੂੰ ਮਿਲੇਗਾ, ਆਪਣਾਪਨ ਮਿਲੇਗਾ। ਦੁਕਾਨਦਾਰ ਜਿਹੜਾ ਸਮਾਨ ਵੇਚਦਾ ਹੈ ਉਹ ਤੁਹਾਡੇ ਨਾਲ ਆਪਣਾਪਨ ਕਰਦਾ। ਔਰ ਇੱਕ ਹੋਰ ਗੱਲ ਕਹਿਣੀ ਚਾਹਾਂਗਾ, ਇਹ ਸ਼ੋਰ ਹੈ ਕਿ ਦੁਕਾਨਾਂ ਤੇ ਜੇ ਸੇਲ ਲੱਗਦੀ ਹੈ ਤਾਂ ਜੈਨੂਅਨ ਸੇਲ ਲੱਗਦੀ ਹੈ। ਇਹ ਜਿਹੜਾ ਸਮਾਨ ਸਾਡੇ ਚੇਅਰਮੈਨ ਸਾਹਿਬ ਨੇ ਇੱਕ ਗੱਲ ਦੱਸੀ ਸੀ ਕਿ ਵੀ ਚਾਲੀ ਪਰਸੈਂਟ ਡਾਟਾ ਕਹਿੰਦਾ ਸਮਾਨ ਵਾਪਸ ਜਾਂਦਾ ਹੈ। ਉਹ ਦੁਕਾਨਦਾਰ ਕੋਲ ਤੁਸੀਂ ਆਓਗੇ, ਦੁਕਾਨਦਾਰ ਖੜੇ ਹੱਥ ਗੱਲ ਕਰਦਾ, ਤੁਹਾਡੀ ਕੰਪਲੇਂਟ ਵੀ ਸੁਣਦਾ, ਤੁਹਾਡੇ ਉਹ ਵੀ ਕਰਦਾ ਹੈਗਾ। ਤਾਂ ਨਹੀਂ ਤਾਂ ਕਿੰਨੀਆਂ ਠੱਗੀਆਂ ਹੋ ਰਹੀਆਂ ਨੇ, ਉਸ ਤੋਂ ਵੀ ਤੁਸੀਂ ਨਿਜਾਤ ਪਾਉਂਦੇ ਹੋ, ਆਪਣਾ ਭਾਈਚਾਰਾ ਵੀ ਮਿਲੇਗਾ।
ਸੋ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਗੱਲਬਾਤ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Daily India News ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।